ਸੰਜੂ, ਕੀ ਕਰਨ ਡਿਆ?
ਕੁਛ ਨਹੀਂ ਭਾਬੀ, ਆ ਵੀਡੀਓ ਜੀ ਵੇਖਣ ਡਿਆ ਸੀ।
ਅੱਛਾ, ਚੱਲ ਏਦਾਂ ਕਰ ਹਾਂ, ਮੇਰਾ ਬੁਟੀਕ ਉੱਥੇ ਅਮਨ ਬੁਟੀਕ ਤੋਂ ਸੂਟ ਲਿਆ ਦੇ ਹਾਂ ਜਾ ਕੇ।
ਉਹ ਭਾਬੀ, ਸ਼ਾਮੀ ਲਿਆਦਾ, ਬਾਹਰ ਗਰਮੀ ਕਿੰਨੀ ਹੈ।
ਲੈ, ਮੈਨੂੰ ਟੇਲਰ ਦਾ ਫੋਨ ਆਇਆ ਵਾ ਵੀ ਬਾਅਦ ਚ ਨਹੀਂ ਉਹਨੇ ਸ਼ਾਮੀ ਦੁਕਾਨ ਖੋਲ੍ਹਣੀ, ਉਹਨੇ ਜਾਣਾ ਹੀ ਕਿਤੇ। ਤੇ ਤੂੰ ਏਦਾਂ ਕਰ, ਹੁਣੇ ਹੀ ਜਾ ਤੇ ਲਿਆ ਦੇ ਫੜ ਕੇ, ਉਹਨੇ ਸੀ ਕੇ ਰੱਖੇ ਹੀ ਆ, ਆਉਣ ਜਾਣ ਹੀ ਹੋਣਾ ਤੇਰਾ।
ਉਹ ਭਾਬੀ, ਮੈਨੂੰ ਅੱਗੇ ਗਰਮੀ ਬੜੀ ਲੱਗਣ ਡਈ, ਮੈਂ ਮੋਟਰਸਾਈਕਲ ਦੇ ਕੇ ਆਇਆ ਪੈਂਚਰ ਲੱਗਣੇ, ਤੁਰ ਕੇ ਆਇਆ ਹਾਂ ਤੇ ਹੁਣ ਫੇਰ ਮੈਨੂੰ ਤੁਰ ਕੇ ਜਾਣਾ ਪੈਣਾ ਲੈਣ।
ਆਹ ਤੇ ਹੋਰ ਕਿਹਦਾ ਮੋਟਰਸਾਈਕਲ ਪੁੱਛ ਲਾ ਗਲੀ ਗਵਾਂਢ, ਲਿਆ ਦੇ ਜਾ ਕੇ।
ਚੱਲ ਵੇਖ ਲੈਣਾ ਭਾਬੀ।
ਫੇਰ ਪਏ ਰਹਿਣਗੇ ਉੱਥੇ।
ਤੇਰੇ ਤੇ ਭਾਬੀ ਨਜ਼ਾਰੇ ਆ। ਆ ਪਿਛਲੇ ਹਫਤੇ ਤੇ ਦੋ ਸੂਟ ਸਵਾਏ ਸੀ, ਐਤਕੀ ਫੇਰ ਤੂੰ ਸਵਾ ਲਿਆ।
ਤੇ ਲੈ, ਉਹ ਤੇ ਅਮਰ ਨੇ ਪੈਸੇ ਪਾਏ ਸੀ, ਉਹ ਮੈਂ ਉਹਨਾਂ ਪੈਸਿਆਂ ਦੇ ਸਵਾਏ ਆ। ਇਹ ਤੇ ਮੰਮੀ ਹੋਣੀ ਦੇ ਕੇ ਗਏ ਸੀ ਤੇ ਗਰਮੀਆਂ ਵਾਲੇ ਸੂਟ ਸੀ ਤੇ ਮੈਂ ਕਿਹਾ ਚੱਲ ਸਵਾ ਲੈਨੀ ਆ, ਇੰਨੀ ਗਰਮੀ ਪੈਣ ਡਈ ਆ।
ਚਲੋ ਠੀਕ ਆ, ਅੱਧੇ ਕੁ ਘੰਟੇ ਤੱਕ ਲਿਆਦਾ।
ਆਹੋ, ਫਿਰ ਅੱਧੇ ਘੰਟੇ ਤੱਕ ਲਿਆ ਵੀ ਦੇਈਂ।
ਨਹੀਂ ਨਹੀਂ, ਪੱਕਾ ਲਿਆ ਦਾਂਗਾ ਅੱਧੇ ਘੰਟੇ ਤੱਕ।
ਇਹ ਨਾ ਹੋਵੇ ਜਦੋਂ ਨੂੰ ਤੂੰ ਜਾਵੇਂ ਤੇ ਉਹ ਦੁਕਾਨ ਹੀ ਬੰਦ ਕਰ ਜੇ।
ਨਹੀਂ ਨਹੀਂ ਬਾ, ਮੈਂ ਵੀਡੀਓ ਜੀ ਵੇਖ ਕੇ ਫਿਰ ਮੈਂ ਲਿਆ ਦਿੰਦਾ ਵਾਂ।
ਚੱਲ ਛੇਤੀ ਕਰ, ਚੱਲ ਜੀ ਫਿਰ।
ਵੀਡੀਓ ਛੱਡ ਯਾਰ, ਹੁਣ ਵੀ ਮੈਂ ਲਿਆਉਣਾ ਵਾ ਤੇ ਸ਼ਾਮ ਨੂੰ ਵੀ ਮੈਂ ਹੀ ਲੈ ਕੇ ਆਉਣਾ। ਭਾਬੀ ਨੇ ਤਾਂ ਹੁਣ ਤੱਕ ਜਾਨ ਨਹੀਂ ਛੱਡਣੀ ਜਾਂਦਾ ਸੂਟ ਨਾ ਲਿਆ ਕੇ ਦਿੱਤਾ। ਇਸੇ ਬਹਾਨੇ ਨਾਲ ਮੋਟਰਸਾਈਕਲ ਦਾ ਪਤਾ ਕਰ ਆਵਾਂ।
ਸੰਜੂ, ਕਿੱਥੇ ਚੱਲਿਆ?
ਉਹ ਮੈਂ ਮੰਮੀ ਅੰਦਰ ਵੀਡੀਓ ਵੇਖਣ ਡਿਆ, ਭਾਬੀ ਕਹਿੰਦੇ ਮੇਰਾ ਸੂਟ ਲਿਆ ਦੇ ਤੇ ਮੈਂ ਸੂਟ ਲੈਣ ਚੱਲਿਆ ਵਾਂ।
ਚੱਲ ਜੇ ਚੱਲਿਆ ਨਾ ਤੇ ਮੇਰੀ ਵੀ ਦਵਾਈ ਮੁੱਕੀ, ਉਹ ਲਿਆ ਦੇ ਹਾਂ। ਆ ਮੈਂ ਤੈਨੂੰ ਅੰਦਰੋਂ ਪੱਤਾ ਦੇਵਾਂ।
ਉਹ ਮੰਮੀ, ਗਰਮੀ ਵੇਖੋ ਕਿੰਨੀ ਆ, ਮੈਂ ਤਾਂ ਸੂਟ ਪਤਾ ਨਹੀਂ ਕਿੱਡੀ ਮੁਸ਼ਕਲ ਲੈਣ ਚੱਲਾਂ, ਹੁਣ ਤੁਸੀਂ ਦਵਾਈ ਵੱਲੋਂ ਕਹਿ ਤਾ ਵਾ।
ਉਹ ਤਾਂ ਮੈਨੂੰ ਪਤਾ ਸੀ ਮੇਰੇ ਆਖੇ ਕਿੱਥੇ ਲੱਗਣਾ ਤੂੰ। ਭਾਬੀ ਦੇ ਕਹਿਣ ਤੇ ਜਾਣਾ ਆ, ਉਦੋਂ ਤੇ ਤੂੰ ਧੁੱਪ ਨਹੀਂ ਵੇਂਦਾ, ਛਾਂ ਨਹੀਂ ਵੇਂਦਾ। ਉਹ ਜਿੱਥੇ ਕਵੇ ਨਾ ਉੱਥੇ ਚੱਲ ਜਾਣਾ ਮਿੰਟੋ ਮਿੰਟ। ਚੱਲਾ ਤੇ ਹੈ ਹੀ ਆ ਤੂੰ ਹੁਣ, ਤਾਂ ਹੀ ਤੇ ਮੈਂ ਕਹਿਣ ਡਈ ਤੈਨੂੰ ਵੀ ਮੇਰੀ ਦਵਾਈ ਵੀ ਫੜ ਲਿਆਈ।
ਉਹ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ, ਸੂਟ ਇੱਥੋਂ ਮੈਂ ਲਾਗੋਂ ਫੜ ਲਿਆਉਣਾ ਤੇ ਮੈਡੀਕਲ ਸਟੋਰ ਬੱਸ ਸਟੈਂਡ ਲਾਗੇ ਆ, ਕਿੱਥੇ ਜਾਵਾਂ ਮੈਂ ਤੁਰ ਕੇ ਹੁਣ?
ਨਹੀਂ ਤੇ ਹੁਣ ਮੈਂ ਆਪ ਜਾਵਾਂ ਲੈਣ? ਫਿਰ ਮੈਂ ਲੈ ਆਉਣੀ ਆਪੇ ਹੀ।
ਉਹ ਕੋਈ ਗੱਲ ਨਹੀਂ, ਆ ਜਾਊਗੀ ਦਵਾਈ।
ਭਾਬੀ ਨੇ ਤੇ ਪਤਾ ਨਹੀਂ ਕੀ ਘੋਲ ਕੇ ਪਿਆਤਾ। ਉਹ ਤੇ ਜਿੱਦਾਂ ਕਵੇ ਨਾ, ਮੀਂਹ ਨਹੀਂ ਨੇਰੀ ਵੇਂਦਾ, ਧੁੱਪ ਨਹੀਂ ਵੇਂਦਾ। ਵੇਖਿਆ ਕਿਹੜੀ ਛੇਤੀ ਗਿਆ ਈ, ਮੇਰੇ ਵਾਰੀ ਨਾ ਕਰਤੀ।
ਸਿੰਮੀ, ਸੰਜੂ ਕਿੱਥੇ ਗਿਆ ਆ?
ਮੰਮੀ ਕੰਮ ਹੀ ਘੱਲਿਆ ਕਿਤੇ।
ਕਿਹੜੇ ਕੰਮ ਘੱਲਿਆ ਉਹਨੂੰ?
ਉਹ ਮੇਰੇ ਸੂਟ ਜੇ ਫੜ ਕੇ ਲਿਆਉਣੇ ਸੀ ਟੇਲਰ ਕੋਲੋਂ ਤੇ ਉੱਥੇ ਭੇਜਿਆ ਜੇ।
ਮੇਰੀ ਗੱਲ ਸੁਣ, ਉਹਨੂੰ ਕਹਿ ਹੁੰਦਾ ਹੁੰਦਾ ਮੇਰੀ ਵੀ ਦਵਾਈ ਫੜ ਲਿਆ। ਮੈਂ ਤੇ ਕਿਹਾ ਸੀ ਤੇ ਉਹਨੇ ਜਵਾਬ ਦੇ ਦਿੱਤਾ, ਮੰਨਿਆ ਨਹੀਂ। ਕੀ ਪਤਾ ਤੇਰਾ ਕਹਿਣਾ ਮੰਨ ਜੇ, ਕਹਿ ਹਾਂ ਉਹਨੂੰ ਫੋਨ ਕਰਕੇ।
ਜੇ ਉਹ ਨਹੀਂ ਮੰਨਿਆ ਤੇ ਫੇਰ ਉਹਨੇ ਮੰਮੀ ਕਿੱਥੇ ਮੰਨਣਾ ਈ ਓ। ਉਹਨੇ ਨਹੀਂ ਉਹ ਮੰਨਣਾ। ਆਪੇ ਆਏਗਾ ਤੇ ਫੇਰ ਵੇਖ ਲਾਂਗੇ, ਆਪੇ ਫੇਰ ਚੱਲ ਜਾਏਗਾ।
ਨਹੀਂ, ਜੇ ਤੂੰ ਕਵੇਂ ਤੇ ਉਸੇ ਵੇਲੇ ਉਹ ਤੁਰ ਪੈਂਦਾ, ਧੁੱਪ ਛਾਂ ਨਹੀਂ ਵੇਂਦਾ, ਤੇ ਮੇਰੇ ਵਾਰੀ ਕਿਉਂ ਨਹੀਂ ਉਹਨੇ ਮੰਨਣਾ ਹੈਗਾ?
ਮੇਰਾ ਵੀ ਕਿੱਥੇ ਲਿਆ ਕੇ ਦੇਣ ਡਿਆ ਸੀ ਸੂਟ, ਉਹ ਵੀ ਨਹੀਂ ਮੰਨਣ ਡਿਆ। ਬੜਾ ਔਖਾ ਉਹਨੂੰ ਮੈਂ ਮਨਾਇਆ, ਕਹਿ ਕਹਿ ਕੇ ਤੇ ਫੇਰ ਕਿਤੇ ਗਿਆ ਈ, 36 ਵਾਰੀ ਉਹਨੂੰ ਕਹਿਣਾ ਪਿਆ ਏ।
ਮੰਨ ਤੇ ਗਿਆ ਨਾ, ਭਾਵੇਂ ਤੂੰ 36 ਵਾਰੀ ਉਹਨੂੰ ਕਿਹਾ ਆ। ਮੇਰੀ ਵੀ ਦਵਾਈ ਬਾਰੇ ਕਹਿ, ਮੰਨ ਜਾਣਾ ਉਹਨੇ ਤੇਰਾ ਕਹਿਣਾ।
ਮੰਮੀ ਤੂੰ ਬਾਰ-ਬਾਰ ਉਹ ਗੱਲਾਂ ਕਰੀ ਜਾਣ ਡਈ ਆ। ਤੇਰੇ ਦਵਾਈ ਦੇ ਚੱਕਰਾਂ 'ਚ ਨਾ ਉਹ ਭਾਵੇਂ ਮੇਰਾ ਵੀ ਸੂਟ ਛੱਡ ਆਏ, ਤੈਨੂੰ ਉਹਦਾ ਪਤਾ ਵੀ ਹੈਗਾ, ਅੱਗੇ ਨਹੀਂ ਜਾਂਦਾ ਉਹ।
ਨਹੀਂ, ਕੀ ਉਹਦਾ ਮੈਨੂੰ ਪਤਾ ਆ? ਮਗਰ ਤੇ ਤੂੰ ਉਹਨੂੰ ਆਉਂ ਲਾਇਆ ਆ, ਕਾਲਜ ਵਿੱਚ ਉਹ ਪੜ੍ਹਦਾ ਸੀ, ਤੂੰ ਉੱਥੋਂ ਹਟਾ ਲਿਆ ਆਪਣੇ ਕੰਮਾਂ ਬਦਲੇ। ਹੁਣ ਤੂੰ ਉਹਨੂੰ ਤੋਰੀ ਰੱਖਦੀ ਆ, ਕਦੀ ਉਧਰ ਨੂੰ ਤੇ ਕਦੀ ਉਧਰ ਨੂੰ। ਉਹ ਵੀ ਉਦਾਂ ਦਾ ਆ ਪਾਗਲ, ਜਿਹੜਾ ਤੇਰੇ ਮਗਰ ਲੱਗ ਜਾਂਦਾ, ਕਿਤੇ ਧੁੱਪ ਨਹੀਂ ਵੇਂਦਾ, ਬਾਹਰ ਛਾਂ ਨਹੀਂ ਵੇਂਦਾ।
ਨਹੀਂ ਕਿੰਨੇ ਕੁ ਕਿਤੇ ਮੇਰੇ ਕੰਮ ਕਰਦਾ, ਹੁਣ ਕਿਤੇ ਭੇਜਤਾ ਵਾ ਤੁਸੀਂ ਨਾਲ ਹੀ ਸੁਣਾਉਣ ਲੱਗ ਗਏ ਹੋ।
ਨਹੀਂ, ਮੈਂ ਸਭ ਜਾਣਨੀ ਆ ਵੀ ਕਿਹੜਾ ਨਹੀਂ ਤੇਰਾ ਕਹਿਣਾ ਮੰਨਦਾ, ਠੀਕ ਆ? ਸਭ ਤੁਸੀਂ ਰਲੇ ਹੋ।
ਨਹੀਂ ਰਲੇ ਵਾਲੀ ਕਿਹੜੀ ਗੱਲ ਆ, ਹੁਣ ਅਮਰ ਤੇ ਇੱਥੇ ਨਹੀਂ ਹੈਗਾ ਤੇ ਮੈਂ ਜਿਹੜਾ ਕੰਮ ਕਹਿਣਾ ਮੈਂ ਇਹਨੂੰ ਹੀ ਕਹਿਣਾ ਵਾ। ਤੇ ਹੋਰ ਮੈਂ ਆਪ ਤੇ ਹੁਣ ਚੱਲੀ ਨਹੀਂ, ਕਦੇ ਕੋਈ ਕੰਮ ਕਰ ਰਿਹਾ ਤੇ ਕਦੇ ਕੋਈ ਕੰਮ ਕਰ ਰਿਹਾ। ਆਪਣਾ ਛੋਟਾ ਭਰਾ ਸਮਝ ਕੇ ਕੰਮ ਕਰਾ ਲੈਨੀ ਆ ਤੇ ਉਹ ਵੀ ਮੇਰੇ ਆਖੇ ਲੱਗ ਜਾਂਦਾ ਏ। ਹੁਣ ਮੈਨੂੰ ਕੀ ਪਤਾ ਤੇਰੇ ਆਖੇ ਕਿਉਂ ਨਹੀਂ ਲੱਗਦਾ।
ਨਹੀਂ, ਤੂੰ ਬਹੁਤੀਆਂ ਮੈਨੂੰ ਕਹਾਣੀਆਂ ਬਣਾ ਕੇ ਨਾ ਦੱਸ, ਮੈਂ ਸਭ ਜਾਣਨੀ ਆ। ਤੁਸੀਂ ਸਭ ਘਿਓ ਖਿਚੜੀ ਨਾ ਇੱਕ ਹੀ ਹੋ। ਚੰਗਾ।
ਸੰਜੂ ਲੈ ਆਇਆ ਸੂਟ?
ਹਾਂਜੀ, ਆ ਲਓ, ਮਿਲ ਗਏ।
ਅੱਛਾ ਅੱਛਾ, ਠੀਕ ਆ। ਚੱਲ ਤੂੰ ਮੈਨੂੰ ਇੱਕ ਗੱਲ ਦੱਸ, ਮੋਟਰਸਾਈਕਲ ਠੀਕ ਹੋ ਗਿਆ?
ਹਾਂ, ਮੋਟਰਸਾਈਕਲ ਤੇ ਮੈਂ ਲੈ ਆਇਆ, ਠੀਕ ਹੋ ਗਿਆ।
ਅੱਛਾ, ਏਦਾਂ ਕਰੀ ਹਾਂ, ਮੇਰੀ ਭਤੀਜੀ ਆਈ ਆ ਤੇ ਜਾ ਬੱਸ ਸਟੈਂਡ ਤੋਂ ਲੈ ਆਇਆ ਹਾਂ।
ਉਹ ਭਾਬੀ, ਅੱਗੇ ਮੰਮੀ ਬੜੀ ਔਖੀ ਹੋ, ਹੁਣ ਨਹੀਂ ਹੋ ਜਾਇਆ ਜਾਣਾ ਮੇਰੇ ਕੋਲ, ਮੈਂ ਪਹਿਲੇ ਬੜੀ ਮੁਸ਼ਕਲ ਗਿਆ ਵਾਂ।
ਲੈ ਦੱਸ, ਮੁਸ਼ਕਲ ਨੂੰ ਕੀ ਆ, ਉਹ ਉੱਥੇ ਖਲੋਤੀ ਵਿਚਾਰੀ ਤੇ ਲੈ ਆਇਆ ਜਾ ਕੇ।
ਯਾਰ, ਤੁਸੀਂ ਇੱਦਾਂ ਕਰੋ, ਉਹਨੂੰ ਐਡਰੈਸ ਦੇ ਦਿਓ ਤੇ ਬੈਟਰੀ ਵਾਲੇ ਆਟੋ 'ਤੇ ਆ ਜਾਊਗੀ।
ਹਾਏ ਹਾਏ, ਉਹ ਨਿਆਣੀ ਆ, ਉਹਨੂੰ ਕੀ ਪਤਾ ਵਾ। ਐਡਰੈਸ ਭਾਵੇਂ ਮੈਂ ਦੇ ਵੀ ਦਵਾਂ, ਕੱਲਾ ਉਦਾਂ ਹੀ ਬੱਚਾ ਫਿਰ ਝੱਕ ਜਾਂਦਾ ਵਾ।
ਉਹ ਜਾ ਭਾਬੀ, ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਬਾਹਰੋਂ ਬਾਹਰ ਉਹਨੂੰ ਲੈ ਆਂਦਾ। ਉਧਰਲੇ ਬੰਨੇ ਤੇ ਮੈਂ ਗਿਆ ਹਾਂ।
ਆਏ ਹਾਏ, ਮੈਨੂੰ ਵੀ ਕਿਹੜਾ ਪਤਾ ਵਾ, ਮੈਨੂੰ ਵੀ ਹੁਣੇ ਫੋਨ ਆਇਆ ਉਹਨਾਂ ਦੇ ਘਰੋਂ ਵੀ ਭੇਜਤੀ ਅਸੀਂ ਤੇ ਆਉਣ ਡਈ ਆ, ਨਹੀਂ ਤੇ ਮੈਂ ਤੈਨੂੰ ਦੱਸ ਹੀ ਦੇਣਾ ਸੀ।
ਜਾ ਭਾਬੀ, ਤੇਰੇ ਵੀ ਕੰਮ ਨਿਰਾਲੇ ਹੀ ਆ। ਉਹ ਚਲ ਭਾਬੀ, ਮੈਨੂੰ ਪਾਣੀ ਤੇ ਘੁੱਟ ਪਿਆ ਹਾਂ। ਤੇ ਫਿਰ ਮੈਂ ਜਾਣਾ ਵਾਂ।
ਚੱਲ ਪਾਣੀ ਤੈਨੂੰ ਮੈਂ ਲਿਆ ਦਿੰਨੀ ਆ।
ਨਹੀਂ, ਹੁਣ ਕਿੱਥੇ ਚੱਲਿਆ ਵੇ ਤੂੰ?
ਉਹ ਮਾੜਾ ਜਿਹਾ ਬੱਸ ਸਟੈਂਡ ਤੱਕ ਚੱਲਿਆ ਸੀ, ਉਹ ਨਾ ਭਾਬੀ ਦੀ ਭਤੀਜੀ ਆਈ ਆ, ਉਹਨੂੰ ਲੈਣ ਚੱਲਿਆ।
ਨਹੀਂ ਨਹੀਂ, ਜਦੋਂ ਮੈਂ ਕਿਹਾ ਸੀ ਮੇਰੀ ਦਵਾਈ ਲਿਆ ਦੇ, ਉਦੋਂ ਤਾਂ ਤੂੰ ਆਨਾ ਸੀ ਮੈਂ ਬੱਸ ਸਟੈਂਡ ਜਾਣਾ ਹੀ ਨਹੀਂ। ਹੁਣ ਕਿੱਦਾਂ ਚੱਲ ਪਿਆ?
ਉਹ ਮੰਮੀ ਲਿਆਈ ਦੇਣੀ ਸੀ ਨਾ ਮੈਂ, ਤੁਸੀਂ ਤੇ ਐਵੇਂ ਕਾਹਲੇ ਪੈ ਗਏ।
ਨਹੀਂ, ਕਾਹਲੀ ਪੈਣਾ ਨਹੀਂ ਆ, ਉਦੋਂ ਤਾਂ ਤੂੰ ਠੋਕ ਕੇ ਜਵਾਬ ਦਿੱਤਾ ਸੀ। ਤੂੰ ਨਾ ਸਾਰੀ ਜ਼ਿੰਦਗੀ ਭਾਬੀ ਦੇ ਗੁੱਲਪੁਣੇ ਕਰਦਾ ਰਹੀਂ, ਚੰਗਾ? ਮਾਂ ਤੇ ਤੈਨੂੰ ਚੰਗੀ ਨਹੀਂ ਲੱਗਦੀ।
ਜਾ ਯਾਰ ਮੰਮੀ, ਤੂੰ ਤੇ ਐਵੇਂ ਗੁੱਸਾ ਕਰ ਲੈਨੀ ਆ।
ਮਾਂ ਤੇ ਸ਼ਦੈਣ ਸਮਝੀ ਆ ਤੂੰ, ਚੰਗਾ?
ਇੱਦਾਂ ਕਰਦਾ, ਛਾਵੇਂ ਲਾ ਦੇਣਾ, ਧੁੱਪ ਬੜੀ ਆ। ਚੱਲ ਸ਼ਹਿਨਾਜ਼, ਤੂੰ ਅੰਦਰ ਪਹੁੰਚ, ਮੈਂ ਆਇਆ ਮੋਟਰਸਾਈਕਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਸ਼ਨਾਜ, ਆ ਗਈ ਐ?
ਹਾਂਜੀ।
ਚੱਲ ਬਹਿ ਤੂੰ, ਮੈਂ ਪਾਣੀ ਲੈ ਕੇ ਆਉਣੀ ਆ।
ਪਾਣੀ ਤੇ ਪਿਆ ਭਾਬੀ।
ਪਿਉਣੀ ਪਿਉਣੀ, ਬਹਿ ਜਾ। ਆ ਲੈ ਸੰਜੂ। ਹੋਰ ਸ਼ਨਾਜ, ਠੀਕ ਠਾਕ ਘਰ ਸਾਰੇ?
ਹਾਂਜੀ।
ਮੰਮੀ ਹੋਣੀ ਵੀ ਠੀਕ ਆ?
ਹਾਂਜੀ, ਉਹ ਵੀ ਠੀਕ ਹੈ।
ਅੱਛਾ ਅੱਛਾ। ਸ਼ਨਾਜ, ਕਿੰਨੀਆਂ ਛੁੱਟੀਆਂ ਰਹਿ ਗਈਆਂ ਫਿਰ ਤੇਰੀਆਂ?
ਬਸ ਥੋੜ੍ਹੀਆਂ ਰਹਿ ਗਈਆਂ, 1 ਜੁਲਾਈ ਤੋਂ ਸਕੂਲ ਸਟਾਰਟ ਹੋ ਜਾਣੇ ਆ।
ਅੱਛਾ ਅੱਛਾ, ਤੇ ਏਕਮ ਨੂੰ ਵੀ ਲੈ ਆਉਣਾ ਸੀ।
ਇੱਕ ਨਾਨੀ ਆਏ ਸੀਗੇ ਤੇ ਉਹਨਾਂ ਨਾਲ ਚਲ ਗਿਆ।
ਅੱਛਾ ਠੀਕ ਆ। ਹੁਣ ਕੀ ਕਹਿੰਦਾ, ਫੇਰ ਆਵਾਂਗਾ?
ਹੁਣ ਮੰਮਾ ਕਹਿੰਦੇ ਸੀ ਉਹਨੂੰ ਨਾਲ ਲੈ ਕੇ ਆਵਾਂਗੀ, ਨਾਲੇ ਤੂੰ ਭੂਆ ਕੋ ਹੋਇਆ ਇੱਕ ਦਿਨ ਵਾਸਤੇ।
ਨਹੀਂ, ਇੱਕ ਦਿਨ ਕਿਉਂ, ਹੁਣ ਤੂੰ ਰਹਿ 2-4 ਦਿਨ, ਹਜੇ ਕਿੰਨੀਆਂ ਛੁੱਟੀਆਂ ਨੇ ਤੇਰੀਆਂ।
ਨਹੀਂ, ਫਿਰ ਮੈਂ ਨਾਨੀ ਘਰ ਵੀ ਜਾਣਾ, ਮੰਮਾ ਕਹਿੰਦੇ ਸੀਗੇ ਵੀ ਫੋਨ ਆਇਆ ਭੂਆ ਦਾ, ਉਹਨਾਂ ਘਰ ਵੀ ਹੋਇਆ ਇੱਕ ਦਿਨ ਵਾਸਤੇ।
ਅੱਛਾ ਅੱਛਾ, ਠੀਕ ਆ। ਚੱਲ ਤੂੰ ਬਹਿ ਫਿਰ, ਟੀਵੀ ਟੂਵੀ ਵੇਖ ਤੇ ਮੈਂ ਚਾਹ ਬਣਾਉਣੀ ਆ।
ਠੀਕ ਹੈ।
ਅੱਛਾ ਅੱਛਾ, ਚੱਲ ਠੀਕ ਆ, ਮੈਂ ਕਰਦਾ ਘਰ ਗੱਲ ਤੇ ਫਿਰ ਕੱਲ ਚੱਲ ਜਾਂਦੇ। ਓਕੇ।
ਸੰਜੂ, ਤੈਨੂੰ ਮੈਂ ਲੱਭਣ ਨਹੀਂ ਦੀ, ਕਿੱਥੇ ਗਿਆ ਸੀ ਤੂੰ?
ਹਾਂਜੀ। ਉਹ ਮੈਂ ਮੰਮੀ ਕੋਠੇ ਬੈਠਾ ਹਾਂ ਤੇ ਉਹ ਯਾਰ ਦੋਸਤ ਦੀ ਕਾਲ ਆਉਣ ਡਈ।
ਮੈਂ ਤੈਨੂੰ ਕਹਿਣਾ ਸੀ ਵੀ ਤੇਰੀ ਮਾਸੀ ਨੀ ਗੀ ਠੀਕ, ਤੇ ਸਵੇਰੇ ਚੱਲ ਉਹਦਾ ਪਤਾ ਲੈ ਆਈਏ, ਮੇਰੇ ਨਾਲ ਜਾਈ।
ਓਹੋ ਮੰਮੀ, ਮੈਂ ਤੇ ਸਵੇਰੇ ਆਪ ਪਲਾਨ ਬਣਾਇਆ ਯਾਰ ਦੋਸਤਾਂ ਨਾਲ, ਮੈਂ ਜਾਣਾ ਘੁੰਮਣ।
ਵੇ ਬਾਅਦ ਚ ਚੱਲ ਜੀ, ਮੇਰੇ ਨਾਲ ਚੱਲ। ਮੈਂ ਕਿੱਥੇ ਬੱਸਾਂ 'ਚ ਧੱਕੇ ਖਾਵਾਂਗੀ, ਨਾ ਉੱਥੇ ਕੋਈ ਆਟੋ ਜਾਂਦਾ ਆ, ਤੁਰ ਤੁਰ ਕੇ ਮੈਂ ਗਰਮੀ 'ਚ ਕਿੱਥੇ ਮਰਾਂਗੀ, ਤੇ ਆਪਣੇ ਸਾਧਨ ਤੇ ਜਾਵਾਂਗੇ ਤੇ ਅਸੀਂ ਆ ਜਾਂਗੇ ਸਾਥ ਦੇਣ।
ਤੇ ਮੰਮੀ ਮੋਟਰਸਾਈਕਲ ਤੇ ਵੀ ਤਾਂ ਗਰਮੀ ਲੱਗਣੀ ਆ, ਮੋਟਰਸਾਈਕਲ ਤੇ ਕਿਹੜਾ ਛੱਤ ਪਈ ਆ।
ਵੇ ਗਰਮੀ ਦੀ ਨਹੀਂ ਗੱਲ, ਮੈਂ ਇਹ ਆਨੀ ਆ ਵੀ ਛੇਤੀ ਵਾਪਸ ਆ ਜਾਂਗੇ ਸ਼ਾਮਾਂ ਨੂੰ ਘਰ।
ਮੰਮੀ ਜਦੋਂ ਮੈਂ ਕਿਤੇ ਜਾਣਾ ਹੁੰਦਾ ਨਾ, ਤੂੰ ਪਹਿਲੇ ਕੋਈ ਨਾ ਕੋਈ ਕੰਮ ਤਿਆਰ ਕੀਤਾ, ਤੂੰ ਮੈਂ ਪਿੱਛੋਂ ਆਵਾਜ਼ ਮਾਰ ਲੈਂਦੀ।
ਕੰਮ ਕਾਹਦਾ ਮੈਂ ਤਿਆਰ ਕੀਤਾ? ਦੱਸ, ਉਹ ਬਿਮਾਰ ਆ ਤੇ ਉਹਦਾ ਪਤਾ ਨਹੀਂ ਲੈਣ ਜਾਣਾ? ਮੁੰਡਿਆ, ਤੂੰ ਤੇ ਕਦੀ ਨਹੀਂ ਹਾਂ ਕੀਤੀ, ਤੇਰੇ ਮੂੰਹ 'ਚ ਨਾ ਹੀ ਨਿਕਲਦੀ ਹੈ ਮੇਰੇ ਵਾਸਤੇ।
ਉਹ ਮੰਮੀ ਮੈਂ ਨਹੀਂ ਜਾਣਾ ਜੁਣਾ, ਜੇ ਜਾਣਾ ਹੈਗਾ ਆਪੇ ਚੱਲ ਜੀ। ਬੱਸਾਂ ਹੋਰ ਵੀ ਤੇ ਚੱਲਦੀਆਂ, ਜ਼ਰੂਰੀ ਮੋਟਰਸਾਈਕਲ ਤੇ ਹੀ ਜਾਣਾ?
ਤੂੰ ਜਾ ਹਾਂ ਜਿੱਥੇ ਜਾਣਾ ਆ, ਚੱਲ ਜਾਂਗੀ ਮੈਂ ਆਪੇ ਹੀ। ਇਹ ਮੁੰਡੇ ਨੂੰ ਤੇ ਕਿਤੇ ਸ਼ਰਮ ਹੀ ਲਾਈ ਆ, ਆਖੇ ਤੇ ਇਹਨੇ ਕਿਤੇ ਲੱਗਣਾ ਹੀ ਨਹੀਂ ਨਾ ਮੇਰੇ।
ਕੀ ਕਰਨ ਡਿਆ ਸੰਜੂ?
ਕੁਝ ਨਹੀਂ ਬੈਠਾ ਭਾਬੀ, ਦੱਸੋ ਕੰਮ ਹੀ ਕੋਈ?
ਮੇਰੇ ਨਾ ਪੇਕਿਆਂ ਨੇ ਸੁਖਮਨੀ ਸਾਹਿਬ ਕਰਾਉਣਾ ਸੀ ਸਵੇਰੇ, ਤੇ ਮੈਂ ਤੈਨੂੰ ਕਹਿਣਾ ਸੀ ਮੇਰੇ ਨਾਲ ਚੱਲੀ ਹਾਂ।
ਹੂੰ। ਓਹੋ ਭਾਬੀ, ਉਹੀ ਤੇ ਅੱਗੇ ਗੱਲ ਹੋਈ ਆ। ਅਸਲ 'ਚ ਮੈਂ ਸਵੇਰੇ ਯਾਰ ਦੋਸਤਾਂ ਨਾਲ ਜਾਣਾ ਬਾਹਰ ਘੁੰਮਣ ਫਿਰਨ, ਤੇ ਮੇਰੇ ਕੋਲ ਨਹੀਂ ਟਾਈਮ ਹੈਗਾ ਸਵੇਰੇ।
ਹਾਏ ਹਾਏ, ਤੇ ਕੋਈ ਗੱਲ ਨਹੀਂ, ਤੂੰ ਯਾਰਾਂ ਦੋਸਤਾਂ ਨਾਲ ਬਾਅਦ ਚ ਚੱਲ ਜੀ ਹਾਂ। ਨਾਲੇ ਮੈਂ ਕਿਹੜਾ ਉੱਥੇ ਟਾਈਮ ਲਾਉਣਾ ਵਾ, 2-3 ਘੰਟਿਆਂ 'ਚ ਹੋ ਕੇ ਆਪਾਂ ਵਾਪਸ ਆ ਜਾਣਾ।
ਉਹ ਭਾਬੀ ਅੱਗੇ ਕਿਹੜਾ ਮੈਂ ਤੇਰੇ ਨਾਲ ਕਦੀ ਗਿਆ ਨਹੀਂ ਆ, ਤੇਰੇ 2-3 ਘੰਟੇ ਵੀ ਨਾ ਪੂਰੇ ਦਿਨ ਵਰਗੇ ਹੋ ਜਾਂਦੇ ਆ।
ਚੱਲ ਜੀ ਸੰਜੂ, ਮੈਨੂੰ ਫੇਰ ਏਦਾਂ ਖੱਜਲ ਹੋਣਾ ਪੈਣਾ ਬੱਸਾਂ 'ਤੇ, ਦੱਸ ਮੈਂ ਕਿੱਦਾਂ ਜਾਂਦੀ ਰਵਾਂਗੀ, ਗਰਮੀ ਵੀ ਇੰਨੀ ਆ।
ਭਾਬੀ ਇੰਨਾ ਮੈਂ ਤੇਰਾ ਸੋਚਣਾ, ਇੱਕ ਵਾਰੀ ਸੋਚ ਲੈ, ਇੱਕ ਵਾਰੀ ਕਰ ਲਾ, ਔਖੀ ਸੌਖੀ ਚੱਲ ਜਾ।
ਨਹੀਂ ਨਹੀਂ, ਔਖੀ ਸੌਖੀ ਵਾਲੀ ਗੱਲ ਨਹੀਂ ਹੈਗੀ, ਚੱਲ ਜੀ ਤੂੰ, ਕੋਈ ਗੱਲ ਨਹੀਂ, ਅੱਗੋਂ ਪਿੱਛੋਂ ਮੁੰਡਿਆਂ ਨਾਲ ਚੱਲ ਜੀ, ਮਿੰਟੋ ਮਿੰਟ ਅਸੀਂ ਮੋਟਰਸਾਈਕਲ ਤੇ ਹੋ ਕੇ ਆ ਜਾਂਗੇ।
ਚੱਲ ਠੀਕ ਆ ਭਾਬੀ, ਮੈਂ ਫੋਨ ਕਰਕੇ ਕਹਿ ਦਾਂਗਾ ਫਿਰ ਯਾਰਾਂ ਨੂੰ, ਅਗਲੇ ਹਫਤੇ ਚੱਲ ਜਾਂਗੇ।
ਆਹੋ ਆਹੋ ਆਹੋ, ਵੇਖ ਲਈ।
ਵਾਹ ਸੰਜੂ ਵਾਹ, ਸ਼ਰਮ ਕਰ ਕੋਈ ਸ਼ਰਮ। ਮੈਨੂੰ ਤੇ ਬਾਹਰ ਨਾ ਕਰ ਆਇਆ ਆ, ਤੇ ਭਾਬੀ ਨੂੰ ਤੇ ਬੜੀ ਛੇਤੀ ਹਾਂ ਕਰ ਦਿੱਤੀ ਆ। ਮਾਂ ਤੇ ਤੈਨੂੰ ਚੰਗੀ ਨਹੀਂ ਲੱਗਦੀ, ਭਾਬੀ ਚੰਗੀ ਲੱਗਦੀ ਆ।
ਉਹ ਤੂੰ ਕੀ ਮਾਤਾ ਬਾਹਰੋਂ ਭਰੀ ਪੀਤੀ ਆ ਗਈ ਆ ਤੂੰ, ਆਂਦੇ ਬੋਲਣ ਲੱਗ ਪਈ ਆ, ਪਹਿਲੇ ਗੱਲ ਤੇ ਸੁਣ ਲਾ।
ਵੇ ਕਾਹਦੀ ਗੱਲ ਤੇਰੀ ਸੋਨੀ ਆ? ਮੈਂ ਤੈਨੂੰ ਕਿਹਾ ਸੀ ਵੀ ਮਾਸੀ ਤੇਰੀ ਬਿਮਾਰ ਆ ਤੇ ਮੇਰੇ ਨਾਲ ਚੱਲ, ਤੇ ਮੈਨੂੰ ਕਹਿਣਾ ਸੀ ਵੀ ਮੈਂ ਜਾ ਹੀ ਨਹੀਂ ਸਕਦਾ। ਉਹਨੂੰ ਕਿੱਡੀ ਛੇਤੀ ਹਾਂ ਕਰ ਦਿੱਤੀ ਆ ਤੂੰ ਜਾਣ ਦੀ। ਕਰਦੀ ਆ ਨਾ ਬਾਹਰ ਮੁੰਡੇ ਨੂੰ ਫੋਨ ਵੀ ਇਹ ਮੁੰਡੇ ਨੇ ਨਾ ਬਹੁਤਾ ਹੀ ਮੈਨੂੰ ਦੁਖੀ ਕੀਤਾ ਈ ਓ, ਤੈਨੂੰ ਸਮਝਾ ਲਾ। ਬਹੁਤਾ ਹੀ ਤੂੰ ਬਣਿਆ ਨਾ ਭਾਬੀ ਦਾ ਹਮੈਤਣ, ਭਾਬੀ ਕੋ ਲਈ ਨੋਟ, ਭਾਬੀ ਦੀਆਂ ਪੱਕੀਆਂ ਖਾਈ ਤੇ ਇਹੋ ਹੀ ਤੇਰਾ ਕਰੂਗੀ ਵਿਆਹ ਚੰਗਾ, ਜਿਹਦੇ ਤੋਂ ਉਂਗਲਾਂ ਤੇ ਨੱਚਦਾ ਫਿਰਦਾ ਆ। ਕਰਦੀ ਆ ਮੁੰਡੇ ਨੂੰ ਫੋਨ, ਦੱਸ ਨੀ ਤੇਰੀਆਂ ਕਰਤੂਤਾਂ ਸਾਰੀਆਂ ਮੈਂ।
ਸੰਜੂ, ਤੂੰ ਮੈਨੂੰ ਇੱਕ ਗੱਲ ਦੱਸ, ਤੈਨੂੰ ਜਦੋਂ ਵੀ ਮੰਮੀ ਕੋਈ ਕੰਮ ਕਹਿੰਦੇ ਆ, ਤੂੰ ਕਿਉਂ ਨਹੀਂ ਮੰਮੀ ਦੇ ਆਖੇ ਲੱਗਦਾ? ਇਦਾਂ ਪਤਾ ਕੀ, ਮੰਮੀ ਦੇ ਦਿਲ 'ਚ ਹਰ ਵੇਲੇ ਇਹੋ ਹੀ ਆਉਂਦਾ ਵਾ ਕਿ ਭਾਬੀ ਨੇ ਪਤਾ ਨਹੀਂ ਇਹਨੂੰ ਕੀ ਪੜ੍ਹਾਤਾ ਏ।
ਬਸ ਭਾਬੀ, ਇਹਨਾਂ ਗੱਲਾਂ ਕਰਕੇ ਨਹੀਂ ਉਹ ਮੈਂ ਆਖੇ ਲੱਗਦਾ। ਮੰਮੀ ਬੋਲਣ ਲੱਗਿਆ ਵੇਖਦੀ ਨਹੀਂ ਆ ਕੁਛ। ਇੱਕ ਦਿਨ ਵੀ ਮੇਰਾ ਯਾਰ ਆਇਆ, ਉਹਦੇ ਸਾਹਮਣੇ ਵੀ ਇਹਨੇ ਮੇਰੀ ਬੇਇੱਜ਼ਤੀ ਕਰਤੀ। ਹੁਣ ਵੀ ਮੈਂ ਅੰਦਰ ਤੁਹਾਡੇ ਸਾਹਮਣੇ ਆ ਕੇ ਬੈਠਾ, ਮੈਂ ਕੋਈ ਗੱਲ ਕੀਤੀ ਆ? ਹੁਣ ਵੀ ਕਿੰਨੀ ਬੇਇੱਜ਼ਤੀ ਮੰਮੀ ਕਰਕੇ ਗਈ ਆ। ਬਸ ਇਹਨਾਂ ਗੱਲਾਂ ਕਰਕੇ ਨਹੀਂ ਮੈਂ ਆਖੇ ਲੱਗਦਾ।
ਚੱਲ ਕੋਈ ਗੱਲ ਨਹੀਂ ਸੰਜੂ, ਐਵੇਂ ਇੰਨੇ ਗੁੱਸੇ 'ਚ ਨਹੀਂ ਆਈਦਾ। ਮੰਮੀ ਵੱਡੇ ਨੇ, ਸਾਨੂੰ ਕੁਝ ਵੀ ਕਹਿ ਸਕਦੇ ਨੇ। ਜਿੱਦਾਂ ਤੂੰ ਮੇਰੇ ਕੰਮ ਕਰਦਾ ਵਾ ਨਾ, ਇਦਾਂ ਮੰਮੀ ਦੇ ਵੀ ਕਰ ਦਿਆ ਕਰ। ਮੰਮੀ ਨੇ ਕਿਹਨੂੰ ਕਹਿਣਾ ਵਾ? ਹੁਣ ਆ ਜਾ ਕੇ ਘਰ ਤੇ ਤੂੰ ਹੀ ਆ ਤੇ ਮੰਮੀ ਨੇ ਵੀ ਤੈਨੂੰ ਹੀ ਕਹਿਣੇ ਨੇ।
ਉਹ ਭਾਬੀ, ਮੈਂ ਕਿਹੜਾ ਕਦੀ ਕਿਸੇ ਨੂੰ ਨਾ ਕੀਤੀ ਆ, ਪਰ ਕਦੀ ਕਦੀ ਮਜਬੂਰੀ ਵੀ ਤੇ ਬਣ ਜਾਂਦੀ ਆ ਨਾ। ਹੁਣ ਮੈਂ ਆਪਣੇ ਯਾਰ ਦੋਸਤਾਂ ਨਾਲ ਜਾਣਾ ਸੀ, ਹੁਣ ਮੰਮੀ ਕਹਿੰਦੀ ਮੈਨੂੰ ਉੱਥੇ ਲੈ ਕੇ ਜਾ, ਦੱਸ ਮੈਂ ਕੀ ਕਰਾਂ?
ਸੰਜੂ, ਉੱਦਾਂ ਜਾਣਾ ਕਿੱਥੇ ਸੀ ਮੰਮੀ ਨੇ?
ਉਹ ਭਾਬੀ, ਮੰਮੀ ਨੇ ਜਾਣਾ ਸੀ ਮਾਸੀ ਕੋਲ, ਮਾਸੀ ਨਾ ਜ਼ਿਆਦਾ ਨਹੀਂ ਠੀਕ ਹੈਗੀ ਕੁਛ।
ਅੱਛਾ, ਆਹੋ ਫਿਰ ਸੰਜੂ ਇਹ ਤੇ ਗੱਲ ਗਲਤ ਆ ਨਾ, ਤੂੰ ਮੰਮੀ ਨੂੰ ਹੁਣੇ ਹੀ ਨਾ ਕਰ ਆਇਆ ਵਾ ਤੇ ਇੱਧਰ ਆ ਕੇ ਮੈਨੂੰ ਹਾਂ ਕਰਤੀ ਐ। ਤੂੰ ਇਦਾਂ ਕਰ, ਤੂੰ ਨਾ ਸਵੇਰੇ ਮੰਮੀ ਨੂੰ ਲੈ ਜਾ ਮਾਸੀ ਕੋਲ, ਤੇ ਮੈਂ ਕੋਈ ਨਹੀਂ, ਮੇਰੀ ਭੈਣ ਹੁਣਾਂ ਨੇ ਵੀ ਜਾਣਾ ਤੇ ਮੈਂ ਆਪੇ ਉਹਨਾਂ ਦੇ ਨਾਲ ਹੀ ਚੱਲ ਜਾਂਗੀ।
ਚਲੋ ਠੀਕ ਆ ਭਾਬੀ, ਮੈਂ ਮੰਮੀ ਨੂੰ ਲੈ ਜਾਵਾਂਗਾ ਸਵੇਰੇ ਤੇ ਤੁਸੀਂ ਉਹਨਾਂ ਨਾਲ ਚੱਲ ਜਿਓ ਫਿਰ।
ਆਹੋ ਚੱਲ ਠੀਕ ਆ, ਤੂੰ ਕਹਿ ਦੇ ਮੰਮੀ ਨੂੰ ਕਿ ਮੰਮੀ ਮੈਂ ਤੁਹਾਡੇ ਨਾਲ ਹੀ ਚੱਲਾਂਗਾ।
ਚਲੋ ਠੀਕ, ਚਲੋ ਠੀਕ ਆ, ਮੈਂ ਮੰਮੀ ਨੂੰ ਕਹਿ ਦਾਂ। ਮੰਮੀ, ਚਲੋ ਸਵੇਰੇ ਤੁਸੀਂ ਰੈਡੀ ਰਹੋ, ਆਪਾਂ ਮਾਸੀ ਵੱਲੋਂ ਆਵਾਂਗੇ।
ਹੁਣ ਕੀ ਹੋ ਗਿਆ?
ਉਹ ਨਾ ਮੰਮੀ, ਮੈਂ ਆਪਣੇ ਯਾਰ ਦੋਸਤਾਂ ਨੂੰ ਫੋਨ ਕਰਤਾ ਵਾ ਤੇ ਆਪਾਂ ਟੂਰ ਕੈਂਸਲ ਕਰਤਾ ਵਾ, ਤੇ ਮੈਂ ਚੱਲ ਮੰਮੀ ਨਾਲ ਹੋ ਆਉਣਾ ਵਾ।
ਉਹ ਤੇ ਇਹੋ ਹੀ ਤੇ ਮੈਂ ਤੈਨੂੰ ਕਹਿਣ ਡਈ ਆ ਵੀ ਤੇਰੀ ਮਾਸੀ ਦਾ ਪਤਾ ਲੈ ਆਈਏ। ਹੁਣ ਤੂੰ ਆ ਘਰ ਤੇ ਮੈਂ ਤੈਨੂੰ ਹੀ ਕਹਿਣਾ ਆ, ਹੋਰ ਮੈਂ ਕਿਹਨੂੰ ਕਹਿਣਾ ਆ?
ਚੱਲ ਠੀਕ ਆ ਮੰਮੀ, ਤੂੰ ਮੈਨੂੰ ਮਾਫ ਕਰ ਦੇ, ਮੈਂ ਸਵੇਰੇ ਹੋਵਾਂਗਾ ਤੁਹਾਡੇ ਨਾਲ, ਠੀਕ ਆ? ਤੇ ਪਰ ਇੱਕ ਗੱਲ ਹੀ ਮੰਮੀ, ਤੂੰ ਵੀ ਨਹੀਂ ਬੋਲਣ ਲੱਗਿਆ ਕੁਝ ਵੇਖਦੀ ਆ, ਕਿੰਨੀ ਬੇਇੱਜ਼ਤੀ ਭਾਬੀ ਸਾਹਮਣੇ ਕੀਤੀ ਹੈ ਤੂੰ ਮੇਰੀ।
ਤੇ ਪੁੱਤ ਤੂੰ ਵੀ ਫਿਰ ਮੇਰਾ ਕਹਿਣਾ ਮੰਨਿਆ ਕਰਨਾ, ਤੇ ਮੈਂ ਤੇਰੀ ਬੇਇੱਜ਼ਤੀ ਕਿਉਂ ਕਰਨੀ? ਤੂੰ ਮੇਰੇ ਆਖੇ ਲੱਗਦਾ ਰਿਹਾ ਕਰ ਏਦਾਂ ਹੀ।
ਮੰਮੀ ਮੰਨਦਾ ਤੇ ਹੈ ਵਾ, ਐਵੇਂ ਕਹੀ ਜਾਣੀ ਤੂੰ।
ਚੱਲ ਠੀਕ ਆ, ਸਵੇਰੇ ਤੇਰੀ ਮਾਸੀ ਦਾ ਪਤਾ ਲੈ ਆਵਾਂਗੇ।
ਚਲੋ ਠੀਕ ਹੈ।